ਅੱਜ Sutter County ਦੇ ਕੱਲ ਸ਼ੈਰਿਫ ਆਫਿਸ ਨੇ ਇੱਕ ਅਫੀਸ਼ੀਅਲ ਰਿਲੀਜ਼ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸੈਮੀ ਟਰੱਕ ਤੇ ਟ੍ਰੇਲਰ ਥੈਫਟ ਆ ਉਸ ਨੂੰ ਲੈ ਕੇ ਦੱਸਿਆ ਵੀ ਕਈ ਅੱਗੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਅ, ਜਿਹੜੇ ਕਹਿੰਦੇ ਵੀ ਲਾਈਵ ਓਕ ਦੇ ਵਿੱਚ ਇੱਕ ਸੈਮੀ ਟਰੱਕ ਚੋਰੀ ਕੀਤਾ ਹੋਇਆ ਸੈਮੀ ਟਰੱਕ, ਉਹਦੀ ਰਿਪੋਰਟ ਉਹਨਾਂ ਨੂੰ ਮਿਲੀ ਸੀ। ਤਿੰਨ ਅਗਸਤ ਦੀ ਇਹ ਘਟਨਾ ਦੱਸਦੇ ਆ ਵੀ ਸੈਮੀ ਟਰੱਕ ਤੇ ਟ੍ਰੇਲਰ ਉੱਥੇ ਉਹਨਾਂ ਨੂੰ ਲੋਟ ਤੇ ਮਿਲਿਆ ਸੀ। ਵੁੱਡਲੈਂਡ ਪੁਲਿਸ ਡਿਪਾਰਟਮੈਂਟ ਉਹਨਾਂ ਨੇ ਲੋਕੇਟ ਕੀਤਾ ਇਸ ਅਬੈਂਡਨਡ ਟ੍ਰੇਲਰ ਨੂੰ, ਜਿਹੜਾ ਕਿ ਖਾਲੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਵੀ ਚਾਰ ਲੱਖ ਡਾਲਰ ਦੀ ਕੀਮਤ ਦੇ ਪ੍ਰੋਡਕਟ ਕੈਰੀ ਕਰ ਰਿਹਾ ਸੀ। ਸੈਕਰਾਮੈਂਟੋ ਪੁਲਿਸ ਡਿਪਾਰਟਮੈਂਟ ਨੇ ਇਹ ਜਿਹੜਾ ਸੈਮੀ ਟਰੱਕ ਆ ਆਪਣੀ ਜੂਰਿਸਡਿਕਸ਼ਨ ਦੇ ਵਿੱਚ ਰਿਕਵਰ ਕੀਤਾ ਸੀ। ਫਿਰ ਪੱਚੀ ਅਗਸਤ ਨੂੰ ਡੈਪਟੀਜ਼ ਨੇ ਰਿਸਪੌਂਡ ਕੀਤਾ, ਅਟੈਂਪਟਡ ਕੋਸ਼ਿਸ਼ ਹੋ ਰਹੀ ਸੀ ਪੈਸਿਓ ਰੋਡ ਦੇ ਉੱਤੇ ਟ੍ਰੇਲਰ ਤੇ ਟਰੱਕ ਦੀ ਚੋਰੀ ਦੀ। ਜਦ ਜਿਹੜੇ ਸਸਪੈਕਟ ਆ ਉੱਥੋਂ ਦੌੜ ਗਏ, ਜਦ ਵਹੀਕਲ ਦਾ ਓਨਰ ਉਹਨਾਂ ਨੂੰ ਕਨਫਰੰਟ ਕਰ ਰਿਹਾ ਸੀ, ਉਹਨਾਂ ਨੂੰ ਕਹਿ ਰਿਹਾ ਸੀਗਾ, ਹਾਂ ਭਾਈ ਭਾਈ ਕਿੱਧਰ ਮੂੰਹ ਚੱਕਿਆ ਆ, ਵੀ ਅ, ਕੀ ਜਿਹੜਾ ਇਸ ਦੇ ਵਿੱਚ ਅ, ਚੱਲ ਰਿਹਾ ਹੈਗਾ ਆ। ਸੋ ਇਨਵੈਸਟੀਗੇਸ਼ਨ ਤਕਨੀਕਾਂ ਦੀ ਵਰਤੋਂ ਕਰਦੇ ਹੋਏ ਅੱਗੇ ਬਾਅਦ ਦੇ ਵਿੱਚ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ ਵੀ ਉਹਨਾਂ ਨੇ ਫਿਰ ਅੱਗੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਤਿੰਨ ਅ, ਜਿਹੜੇ ਰਾਜਵੀਰ ਸਿੰਘ, ਕਰਨਜੀਤ ਸਿੰਘ ਮੰਟੀਕੇ ਦੇ ਰਹਿਣ ਵਾਲੇ ਤੇ ਗੌਤਮ ਅਜਰਾਵਤ ਸੈਕਰਾਮੈਂਟੋ ਦਾ ਰਹਿਣ ਵਾਲਾ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਵੀ ਇਹ ਸਸਪੈਕਟ ਨੇ, ਵੀ ਇਹਨਾਂ ਨੇ ਚੋਰੀਆਂ ਇਹ ਕੀਤੀਆਂ ਹੋ ਸਕਦੀਆਂ ਆ। ਫਿਰ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਡਿਟੈਕਟਿਵ ਦੇ ਦੁਆਰਾ ਕਈ ਸਰਚ ਤੇ ਅਰੈਸਟ ਵਾਰੰਟ ਮੰਟੀਕਾ ਦੇ ਰੈਜ਼ੀਡੈਂਸ ਤੇ ਸੈਕਰਾਮੈਂਟੋ ਦੇ ਵਿੱਚ ਉਹਨਾਂ ਨੇ ਸਰਵ ਕੀਤੇ, ਜਿਸ ਵਿੱਚ ਕਰਨਜੀਤ ਸਿੰਘ ਤੇ ਗੌਤਮ ਅਜਰਾਵਤ ਉਹਨਾਂ ਨੂੰ ਅਰੈਸਟ ਕੀਤਾ ਗਿਆ ਗ੍ਰੈਂਡ ਥੈਫਟ ਤੇ ਕਨਸਪੀਰੇਸੀ ਦੇ ਚਾਰਜੇਸ ਦੇ ਵਿੱਚ। ਅ, ਚੋਰੀ ਅ, ਅ, ਜਿਹੜੀ ਇਹਨਾਂ ਨੂੰ ਜਦ ਗ੍ਰਿਫਤਾਰ ਕਰ ਰਹੇ ਸੀ ਤਾਂ ਇੱਕ ਕਹਿੰਦੇ ਵੀ ਕਈ ਇਲੀਗਲ ਫਾਇਰ ਆਰਮਸ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ, ਜਿਨ੍ਹਾਂ ਵਿੱਚ fully automatic A R fifteen style rifle ਵੀ ਸ਼ਾਮਲ ਸੀਗੀ, ਜਿਹੜੀ ਇਹਨਾਂ ਦੇ ਰੈਜ਼ੀਡੈਂਸ ਮੰਟੀਕਾ ਤੋਂ ਮਿਲੀ ਆ। ਫਾਇਰ ਆਰਮ ਰਿਲੇਟਡ ਚਾਰਜੇਸ ਹੁਣ ਸੈਨ ਮਕੀਨ ਕਾਉਂਟੀ ਡਿਸਟ੍ਰਿਕਟ ਅਟਰਨੀ ਦੇ ਵੱਲ ਨੂੰ ਅ, ਅ, ਜਿਹੜੇ ਉਹ ਘੱਲ ਦਿੱਤੇ ਗਏ ਆ, ਉਹ ਚਾਰਜੇਸ ਇਹਨਾਂ ਉੱਤੇ ਵੱਖਰੇ ਲੱਗਣਗੇ। ਫਿਰ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਾਜਵੀਰ ਸਿੰਘ ਅ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਮੋਡੈਸਟੋ ਪੁਲਿਸ ਡਿਪਾਰਟਮੈਂਟ ਦੀ ਮਦਦ ਦੇ ਨਾਲ ਤੇ ਸਟੈਨਿਸਲਸ ਕਾਉਂਟੀ ਦੇ ਵਿੱਚ ਇਸ ਨੂੰ ਗ੍ਰੈਂਡ ਥੈਫਟ ਅਤੇ ਕਨਸਪੀਰੇਸੀ ਦੇ ਚਾਰਜੇਸ ਦੇ ਲਈ ਜਿਹੜਾ ਉਹ ਲਿਆਂਦਾ ਗਿਆ ਆ ਤੇ ਇਸ ਨੂੰ ਹੁਣ ਕਹਿੰਦੇ ਵੀ ਹਵਾਲਗੀ Sutter County ਦੇ ਵਿੱਚ ਕਰ ਦਿੱਤੀ ਜਾਵੇਗੀ। ਸੋ ਅ, ਹਰਜੋਤ ਸਿੰਘ ਜੀ, ਅਫਸੋਸ ਦੇ ਨਾਲ ਇੱਕ ਵਾਰੀ ਫੇਰ ਸੈਮਾਈ ਟਰੱਕ ਦੀ ਚੋਰੀ ਅ, ਦੇ ਵਿੱਚ ਅ, ਲੱਖਾਂ ਹੀ ਡਾਲਰ ਦੇ ਸਮਾਨ ਨੂੰ ਇੱਧਰ ਉੱਧਰ ਕਰਨ ਦੇ ਮਾਮਲੇ ਦੇ ਵਿੱਚ ਫੇਰ ਜਿਹੜੇ ਕੁਝ ਪੰਜਾਬੀ ਆ ਉਹ ਮੋਹਰੇ ਉਹਨਾਂ ਦਾ ਨਾਮ ਜਿਹੜਾ ਉਹ ਆਇਆ ਆ। ਸੋ ਇਹ ਖਬਰ ਇਸ ਟਾਈਮ ਸਾਰੇ ਪਾਸੇ ਬਹੁਤ ਜਿਹੜੀ ਉਹ ਚੱਲ ਰਹੀ ਆ। ਨੋਰਦਰਨ California ਦੇ ਵਿੱਚ ਚੋਰੀ ਕੀਤੇ ਸੈਮੀ ਟਰੱਕ ਦੀ ਇਨਵੈਸਟੀਗੇਸ਼ਨ ਦੇ ਨਾਲ ਤਿੰਨ ਜਾਣੇ ਜਿਹੜੇ ਉਹ ਗ੍ਰਿਫਤਾਰ ਹੋਏ ਨੇ, ਅ, ਦੋ ਮੰਟੀਕੇ ਦੇ ਰਹਿਣ ਵਾਲੇ ਆ ਤੇ ਇੱਕ ਸੈਕਰਾਮੈਂਟੋ ਦਾ।
ਜੀ ਬਿਲਕੁਲ, ਅੱਜ ਦਿਨੇ ਵੀ ਇੱਕ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਇੱਕ ਸਿਆਟਲ ਤੋਂ ਪੰਜਾਬੀ ਮੂਲ ਦੇ ਟਰੱਕਰ ਨੇ ਇੱਕ ਬੰਦੇ ਨੂੰ ਮਾਰਿਆ ਸੀ ਤੇ ਉਹਦੇ ਉੱਤੇ ਵਹੀਕਲ ਮੈਨ ਸਲਾਟਰ ਦੇ ਚਾਰਜੇਸ ਲੱਗੇ ਆ ਤੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੇ ਸਾਈਟ ਦੇ ਉੱਤੇ ਉਹਨਾਂ ਨੇ ਇਹ ਲਿਖਿਆ ਵੀ ਤਿੰਨ ਸਿੰਘ ਹੋ ਗਏ ਆ, ਇੱਕ ਪਹਿਲਾਂ ਹਰਜਿੰਦਰ ਸਿੰਘ ਤੇ ਜਸ਼ਨਦੀਪ ਸਿੰਘ ਤੇ ਹੁਣ ਇਹ ਜਿਹੜਾ ਅ, ਉਹਦਾ ਲਾਸਟ ਨੇਮ ਵੀ ਸਿੰਘ ਹੀ ਸੀ ਜਿਹੜਾ ਸਿਆਟਲ ਦਾ ਰਹਿਣ ਵਾਲਾ ਸੀ। ਅ, ਸੋ ਇਹਨਾਂ ਨੇ ਜਿਹੜੇ ਐਕਸੀਡੈਂਟ ਮਾਰੇ ਆ। ਸੋ ਬਹੁਤ ਜੇ ਕਿਤੇ ਉੱਥੇ ਜਾ ਕੇ ਕਮੈਂਟ ਦੇਖੋ ਨਾ, ਫਿਰ ਤੁਹਾਨੂੰ ਪਤਾ ਲੱਗਦੇ ਆ ਵੀ ਕਿੰਨਾ ਜਿਹੜਾ ਪੰਜਾਬੀਆਂ ਨੂੰ ਤਾਂ ਸਿੰਘਾਂ ਨੂੰ ਜਿਹੜੀਆਂ ਅ, ਗਾਲਾਂ ਪੈ ਰਹੀਆਂ ਹੈਗੀਆਂ ਆ। ਅ, ਤੇ ਅ, ਬਹੁਤ ਹੀ ਜਿਹੜੀ ਆ ਅ, ਮਾੜੀ ਘਟਨਾ ਵਾਪਰੀ ਆ। ਠੀਕ ਆ, ਐਕਸੀਡੈਂਟ ਹੋ ਜਾਂਦਾ, ਪਰ ਜਿਸ ਹਿਸਾਬ ਦੇ ਨਾਲ ਧੜਾ ਧੜ ਐਕਸੀਡੈਂਟ ਹੁਣ ਇੱਧਰ ਚੋਰੀਆਂ ਦੇ ਵਿੱਚ ਅ, ਫੜ ਹੋ ਰਿਹਾ ਨਾ, ਨਾਮ ਬਹੁਤ ਤੇਜ਼ੀ ਦੇ ਨਾਲ ਜਿਹੜਾ ਬਦਨਾਮ ਹੋ ਰਿਹਾ ਆ। ਅ, ਫਿਰ ਅਲਟੀਮੇਟਲੀ ਕੀ ਹੋਣਾ ਆ, ਅ, ਤੁਸੀਂ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਅੱਜ ਕੱਲ੍ਹ ਤਾਂ ਉਹ ਮਾੜਾ ਜਿਹਾ ਗੂਗਲ ਤੇ ਸਰਚ ਕਰੋ, ਕਿੰਨੇ ਜਿਹੜੇ ਸਾਈਟਸ ਆ ਉਹਨਾਂ ਦੇ ਉੱਤੇ ਧੜਾ ਧੜ ਇਹ ਸ਼ੇਅਰ ਹੋ ਰਿਹਾ ਹੈ।